ਜਿਹੜੀ ਕੰਗਣਾ ਰਣੌਤ ਨੇ ਉਹ ਕੁਲਵਿੰਦਰ ਕੌਰ ਨੂੰ ਜਿਵੇਂ ਕਿ ਉਹਨੇ ਪੁੱਛਿਆ ਕਿ ਤੁਹਾਡੀ ਤਲਾਸ਼ੀ ਲੈਣੀ, ਉਹਨੇ ਕਿਹਾ ਕਿ ਮੈਂ ਸਾਂਸਦ ਹਾਂ, ਕਿ ਮੇਰੀ ਤਲਾਸ਼ੀ ਕਿਵੇਂ ਲਓਗੇ? ਇਦਾਂ ਦੀ ਵੀ ਗੱਲਾਂ ਸਾਹਮਣੇ ਆ ਰਹੀਆਂ।
ਦੇਖੋ ਜੀ, ਡਿਊਟੀ ਤਾਂ ਡਿਊਟੀ ਹੈ। ਕੰਗਣਾ ਰਣੌਤ ਕੋਈ ਵੱਡੀ ਗੱਲ ਨਹੀਂ, ਕਿਉਂਕਿ ਤੁਸੀਂ ਜਾਣਦੇ ਹੋ ਵੀ ਉਹ ਬੱਚੀ ਹੈ, ਜਿਹੜੀ ਕੁੜੀ ਹੈ, ਲੜਕੀ ਹੈ, ਸਾਡੀ ਧੀ ਹੈ ਪੰਜਾਬ ਦੀ, ਉਹ ਆਪਣੀ ਡਿਊਟੀ 'ਚ ਕੁਤਾਹੀ ਤਾਂ ਨਹੀਂ ਕਰ ਰਹੀ। ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਕੰਗਣਾ ਰਣੌਤ ਨਹੀਂ ਬੋਲਦੀ, ਤੁਸੀਂ ਸਿਆਣੇ ਹੋ। ਉਹ ਇੱਕ ਛੋਟਾ ਜਿਹਾ, ਮਤਲਬ ਮੈਂ ਕਹੂੰਗਾ ਤਿਣਕਾ ਜਿਹਾ ਹੈ, ਉਹ ਕੋਈ ਵੱਡੀ ਚੀਜ਼ ਨਹੀਂ। ਜਿਹੜਾ ਉਹਨੂੰ ਬੁਲਾਉਂਦਾ ਉਸ ਨੂੰ ਇਸ ਗੱਲ ਦੀ ਸ਼ਰਮ ਘਿਰਨਾ ਆਉਣੀ ਚਾਹੀਦੀ ਹੈ। ਸਾਡੇ ਖਿਲਾਫ ਕੋਈ ਕਿਸੇ ਨੂੰ ਫਰੀਡਮ ਦੇ ਕੇ, ਉਹਨੂੰ ਚੱਕ ਦੇ ਕੇ ਜਾਂ ਉਹਨੂੰ ਪਾਵਰ ਦੇ ਕੇ ਸਾਡੇ ਕਿਸਾਨਾਂ ਦੇ ਵਿਰੁੱਧ ਜਾਂ ਸਿੱਖਾਂ ਦੇ ਵਿਰੁੱਧ, ਪੰਜਾਬੀਆਂ ਦੇ ਵਿਰੁੱਧ ਬੁਲਾਇਆ ਜਾਵੇ, ਉਹ ਕੋਈ ਚੰਗੀ ਗੱਲ ਨਹੀਂ। ਇੱਕ ਟ੍ਰੈਫਿਕ ਇੰਚਾਰਜ ਲੱਗੀ ਹੋਈ ਦਿੱਲੀ ਦੀ, ਇੱਕ ਸਾਡੀ ਪੰਜਾਬ ਦੀ ਧੀ, ਉਹਨੇ ਸੋਨੀਆ ਗਾਂਧੀ ਦੀ ਗੱਡੀ ਨੂੰ ਵੀ ਰੋਕ ਲਿਆ ਸੀ, ਨਾ ਸੌਰੀ, ਇੰਦਰਾ ਗਾਂਧੀ ਦੀ। ਥੱਪੜ ਜਿਹੜਾ ਵੱਜਿਆ, ਇਹ ਕੰਗਣਾ ਰਣੌਤ ਦੇ ਨਹੀਂ ਵੱਜਿਆ, ਇਹ ਉਹਨਾਂ ਸੋਚ ਵਾਲੇ ਲੋਕਾਂ ਦੇ ਵੱਜਿਆ ਜਿਹੜੇ ਉਹਨੂੰ ਚਮਲਾਉਂਦੇ ਨੇ। ਜਿਹੜਾ ਮੰਤਰੀ ਦਾ ਪੁੱਤਰ ਹੈ, ਉਹ ਜੀਪ ਚੜ੍ਹਾ ਦਿੰਦਾ ਕਿਸਾਨਾਂ ਤੇ, ਪੱਤਰਕਾਰਾਂ ਤੇ ਚੱਲਿਆ ਆਉਂਦਾ ਤੇ ਅੱਜ ਫਿਰ ਉਹ ਯੂਪੀ ਵਰਗੀ ਸਟੇਟ 'ਚ ਜਿੱਥੇ ਕਿਉਂ ਨਾ ਜਿੱਤ ਗਿਆ। ਕੰਗਣਾ ਰਣੌਤ ਨੂੰ ਇੱਦਾਂ ਦੀ ਈਗੋ 'ਚ ਨਹੀਂ ਆਉਣਾ ਚਾਹੀਦਾ। ਜਿੱਥੇ ਵੀ ਅਫਸਰ ਸਾਹਿਬਾਨ ਕਿਤੇ ਜਾਂਦੇ ਨੇ, ਕੋਈ ਲੀਡਰ ਜਾਂਦੇ ਨੇ, ਉਹ ਪ੍ਰੋਟੋਕੋਲ ਜੋ ਉੱਥੇ ਦਾ ਹੁੰਦਾ ਉਹਨੂੰ ਫੋਲੋ ਕਰਦੇ ਨੇ। ਉਹਨੇ ਪ੍ਰੋਟੋਕੋਲ ਜੋ ਸੀ ਉਹ ਫੋਲੋ ਨਹੀਂ ਕੀਤਾ, ਇਸ ਕਰਕੇ ਪ੍ਰੋਬਲਮ ਆਈ।
ਹਾਰੇ ਨੇ ਰਵਨੀਤ ਬਿੱਟੂ, ਉਹਨਾਂ ਨੂੰ ਵੀ ਰਾਜ ਸਭਾ ਰਾਜ ਮੰਤਰੀ ਲਾਤਾ।
ਦੇਖੋ ਜੀ, ਇੱਕ ਇਹ ਸਾਡੇ ਦੇਸ਼ ਦੀ ਬਹੁਤ ਵੱਡੀ ਦੁਖਦਾਈ ਕਹਿ ਲਓ ਵੀ ਇੱਕ ਵਿਡੰਬਨਾ ਕਹਿ ਲਓ ਜਾਂ ਇਸ ਦੇਸ਼ ਦਾ ਦੁਖਾਂਤ ਹੈ। ਅੱਜ ਤੱਕ ਇਹ ਤਾਂ ਸੁਣਿਆ ਵੀ ਕੋਈ ਜਿੱਤੇ ਹੋਏ ਜੇਤੂਆਂ ਨੂੰ ਜਰਨੈਲ ਬਣਾਇਆ ਜਾਂਦਾ, ਪਰ ਮੈਂ ਇਕੱਲੇ ਬਿੱਟੂ ਦੀ ਗੱਲ ਨਾ ਕਰਾਂ, ਤੁਸੀਂ ਜਾਓ ਅਰੁਣ ਜੇਤਲੀ ਤੇ, ਅਰੁਣ ਜੇਤਲੀ ਕੈਪਟਨ ਅਮਰਿੰਦਰ ਤੋਂ ਜਿੱਤ ਹਾਰਦਾ ਅੰਮ੍ਰਿਤਸਰ ਦੀ ਧਰਤੀ ਤੇ, ਉਹਨੂੰ ਫਾਈਨਾਂਸ ਮਿਨਿਸਟਰ ਲਗਾ ਦਿੱਤਾ ਗਿਆ। ਸੈਂਟਰ ਨੂੰ ਇਹ ਨਹੀਂ ਚਾਹੀਦਾ, ਪੰਜਾਬ ਇੱਕ ਤੁਹਾਡਾ ਹਿੱਸਾ ਦੇਸ਼ ਦਾ, ਇਹਨਾਂ ਦੇ ਖਿਲਾਫ ਇੱਕ ਜਿਹੜੇ ਕਿਸਾਨ ਨੇ ਉਹ ਹਿੱਸਾ ਨੇ।
ਗੱਲਬਾਤ ਸਾਹਮਣੇ ਆ ਰਹੀ ਹੈ ਕਿ ਜਿਹੜੀ ਕੰਗਣਾ ਰਣੌਤ ਨੇ ਉਹ ਕੁਲਵਿੰਦਰ ਕੌਰ ਨੂੰ ਜਿਵੇਂ ਕਿ ਉਹਨੇ ਪੁੱਛਿਆ ਕਿ ਤੁਹਾਡੀ ਤਲਾਸ਼ੀ ਲੈਣੀ, ਉਹਨੇ ਕਿਹਾ ਕਿ ਮੈਂ ਸਾਂਸਦ ਹਾਂ, ਕਿ ਮੇਰੀ ਤਲਾਸ਼ੀ ਕਿਵੇਂ ਲਓਗੇ? ਇਦਾਂ ਦੀ ਵੀ ਗੱਲਾਂ ਸਾਹਮਣੇ ਆ ਰਹੀਆਂ।
ਦੇਖੋ ਜੀ, ਡਿਊਟੀ ਤਾਂ ਡਿਊਟੀ ਹੈ। ਕੰਗਣਾ ਰਣੌਤ ਕੋਈ ਵੱਡੀ ਗੱਲ ਨਹੀਂ, ਕਿਉਂਕਿ ਤੁਸੀਂ ਜਾਣਦੇ ਹੋ ਵੀ ਉਹ ਬੱਚੀ ਹੈ, ਜਿਹੜੀ ਕੁੜੀ ਹੈ, ਲੜਕੀ ਹੈ, ਸਾਡੀ ਧੀ ਹੈ ਪੰਜਾਬ ਦੀ, ਉਹ ਆਪਣੀ ਡਿਊਟੀ 'ਚ ਕੁਤਾਹੀ ਤਾਂ ਨਹੀਂ ਕਰ ਰਹੀ। ਬਿੱਟੂ ਕਮਿਟਮੈਂਟ ਕਰਕੇ ਆਇਆ ਪਹਿਲਾਂ ਹੀ, ਪਹਿਲਾਂ ਦੀਆਂ ਕਮਿਟਮੈਂਟਾਂ ਸੀ, ਜੇ ਮੈਂ ਆਪਣੇ ਇਸ ਪੰਜਾਬ ਨੂੰ, ਇਸ ਪੰਜਾਬ ਦੀ ਆਵਾਜ਼ ਨੂੰ, ਇਸ ਆਪਣੀ ਕਾਂਗਰਸ ਦੀ ਜਿਹੜੀ ਪੂਰੀ ਜਿਹਦੀ ਆਵਾਜ਼ ਉਹ ਬੁਲੰਦ ਕਰਦਾ ਸੀ, ਇਹਨਾਂ ਨੂੰ ਖੂਹ 'ਚ ਸਿੱਟਣਾ ਹੈ ਤਾਂ ਮੈਨੂੰ ਕੁਝ ਨਾ ਕੁਝ ਚਾਹੀਦਾ।
ਹਾਰੇ ਨੇ ਰਵਨੀਤ ਬਿੱਟੂ, ਉਹਨਾਂ ਨੂੰ ਵੀ ਰਾਜ ਸਭਾ ਰਾਜ ਮੰਤਰੀ ਲਾਤਾ।
ਦੇਖੋ ਜੀ, ਇੱਕ ਇਹ ਸਾਡੇ ਦੇਸ਼ ਦੀ ਬਹੁਤ ਵੱਡੀ ਦੁਖਦਾਈ ਕਹਿ ਲਓ ਵੀ ਇੱਕ ਵਿਡੰਬਨਾ ਕਹਿ ਲਓ ਜਾਂ ਇਸ ਦੇਸ਼ ਦਾ ਦੁਖਾਂਤ ਹੈ। ਅੱਜ ਤੱਕ ਇਹ ਤਾਂ ਸੁਣਿਆ ਵੀ ਕੋਈ ਜਿੱਤੇ ਹੋਏ ਜੇਤੂਆਂ ਨੂੰ ਜਰਨੈਲ ਬਣਾਇਆ ਜਾਂਦਾ, ਪਰ ਮੈਂ ਇਕੱਲੇ ਬਿੱਟੂ ਦੀ ਗੱਲ ਨਾ ਕਰਾਂ, ਤੁਸੀਂ ਜਾਓ ਅਰੁਣ ਜੇਤਲੀ ਤੇ, ਅਰੁਣ ਜੇਤਲੀ ਕੈਪਟਨ ਅਮਰਿੰਦਰ ਤੋਂ ਜਿੱਤ ਹਾਰਦਾ ਅੰਮ੍ਰਿਤਸਰ ਦੀ ਧਰਤੀ ਤੇ, ਉਹਨੂੰ ਫਾਈਨਾਂਸ ਮਿਨਿਸਟਰ ਲਗਾ ਦਿੱਤਾ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਲੋਕ ਸਭਾ ਚੋਣਾਂ ਦੇ ਬਾਅਦ ਜਿੱਥੇ ਕਿ ਪੰਜਾਬ ਦੇ ਜੇ ਗੱਲ ਕਰੀਏ ਸਮੀਕਰਨ ਦੀ ਗੱਲਬਾਤ ਕਰਾਂਗੇ ਤੇ ਉੱਥੇ ਹੋਰ ਮੁੱਦੇ ਨੇ, ਜਿਵੇਂ ਕਿ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਕੁਲਵਿੰਦਰ ਕੌਰ ਨਾਮਕ CISF ਦੀ ਜਵਾਨ ਵੱਲੋਂ ਕਿ ਕੰਗਣਾ ਰਣੌਤ ਦੇ ਥੱਪੜ ਵੀ ਮਾਰਿਆ ਗਿਆ। ਉਸ ਤੋਂ ਬਾਅਦ ਰਾਜ ਸਭਾ ਦਾ ਮੈਂਬਰ ਵੀ ਰਣਵੀਤ ਬਿੱਟੂ ਨੂੰ ਬਣਾ ਦਿੱਤਾ ਗਿਆ। ਹਾਰੇ ਹੋਏ ਸਨ ਰਵਨੀਤ ਸਿੰਘ ਬਿੱਟੂ, ਰਾਜਾ ਵੜਿੰਗ ਤੋਂ ਹਾਰੇ ਸਨ ਲੁਧਿਆਣਾ ਤੋਂ। ਗੱਲਬਾਤ ਕਰਾਂਗੇ, ਸਾਡੇ ਨਾਲ ਪੰਥਕ ਅਕਾਲੀ ਲਹਿਰ ਦੇ ਜ਼ਿਲ੍ਹਾ ਪ੍ਰਧਾਨ ਨੇ ਅਮਰੀਕ ਸਿੰਘ ਰੋਮੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਹੋਰ ਮੁੱਦਿਆਂ ਦਾ ਵੀ ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਚੈਨਲ ਦਾ। ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੋ ਆਪ ਜੀ ਦੇ ਸਵਾਲ ਨੇ, ਜੋ ਤੁਸੀਂ ਪਹਿਲਾ ਸਵਾਲ ਕਿਹਾ ਵੀ ਬੀਬੀ ਕੁਲਵਿੰਦਰ ਕੌਰ ਬਾਰੇ ਵੀ ਉਹਨਾਂ ਨੇ ਕੰਗਣਾ ਰਣੌਤ ਦੇ ਜਿਹੜਾ ਥੱਪੜ ਮਾਰਨਾ ਸਾਹਮਣੇ ਆਇਆ, ਉਹ ਵੱਖ-ਵੱਖ ਚੈਨਲਾਂ ਤੋਂ ਵੱਖ-ਵੱਖ ਆਗੂਆਂ ਨੇ ਉਹਨਾਂ ਬਾਰੇ ਕਿਹਾ।
ਫਤਿਹ।
ਉਹ ਤੁਸੀਂ ਜਾਣਦੇ ਹੋ ਵੀ ਜਿਹੜੀ ਕੰਗਣਾ ਰਣੌਤ ਹੈ ਉਹ ਇੱਕ, ਮੈਂ ਤਾਂ ਇਹ ਕਹੂੰਗਾ ਵੀ ਉਹਨੂੰ ਬੀਜੇਪੀ ਨੱਥ ਕਿਉਂ ਨਹੀਂ ਪਾਉਂਦੀ। ਸਾਨੂੰ ਇਹ ਗੱਲ ਬੜੀ ਦੁਖਦਾਈ ਲੱਗਦੀ ਹੈ ਵੀ ਅਸੀਂ ਭਾਰਤ ਦੇ ਵਾਸੀ ਹਾਂ, ਭਾਰਤ ਦੇ ਰਹਿਣ ਵਾਲੇ ਹਾਂ, ਅਸੀਂ ਕੋਈ ਚੌਥੇ ਨਹੀਂ ਗੇ। ਅਸੀਂ ਉਹ ਸਿੱਖ ਹਾਂ ਜਿਨ੍ਹਾਂ ਨੇ ਕਿ ਇਹ ਜਿਹੜਾ 90% ਆਪਣੀਆਂ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਠੀਕ ਹੈ, ਜੇ ਸਾਡੇ ਖਿਲਾਫ ਕੋਈ ਕਿਸੇ ਨੂੰ ਫਰੀਡਮ ਦੇ ਕੇ, ਉਹਨੂੰ ਚੱਕ ਦੇ ਕੇ ਜਾਂ ਉਹਨੂੰ ਪਾਵਰ ਦੇ ਕੇ ਸਾਡੇ ਕਿਸਾਨਾਂ ਦੇ ਵਿਰੁੱਧ ਜਾਂ ਸਿੱਖਾਂ ਦੇ ਵਿਰੁੱਧ, ਪੰਜਾਬੀਆਂ ਦੇ ਵਿਰੁੱਧ ਬੁਲਾਇਆ ਜਾਵੇ, ਉਹ ਕੋਈ ਚੰਗੀ ਗੱਲ ਨਹੀਂ। ਉਹ ਗਾਣਾ ਇੱਕ ਪਿੱਛੇ ਜੇ ਆਇਆ, ਜਿਵੇਂ ਕੋਈ ਲਿਖਿਆ ਹੋਇਆ ਕਹਿੰਦਾ, ਤੂੰ ਨਹੀਂ ਬੋਲਦੀ ਤੇਰੇ 'ਚ ਤੇਰਾ ਯਾਰ ਬੋਲਦਾ। ਕੰਗਣਾ ਰਣੌਤ ਨਹੀਂ ਬੋਲਦੀ, ਤੁਸੀਂ ਸਿਆਣੇ ਹੋ। ਉਹ ਇੱਕ ਛੋਟਾ ਜਿਹਾ, ਮਤਲਬ ਮੈਂ ਕਹੂੰਗਾ ਤਿਣਕਾ ਜਿਹਾ ਹੈ, ਉਹ ਕੋਈ ਵੱਡੀ ਚੀਜ਼ ਨਹੀਂ। ਜਿਹੜਾ ਉਹਨੂੰ ਬੁਲਾਉਂਦਾ ਉਸ ਨੂੰ ਇਸ ਗੱਲ ਦੀ ਸ਼ਰਮ ਘਿਰਨਾ ਆਉਣੀ ਚਾਹੀਦੀ ਹੈ। ਇਹ ਥੱਪੜ ਜਿਹੜਾ ਵੱਜਿਆ, ਇਹ ਕੰਗਣਾ ਰਣੌਤ ਦੇ ਨਹੀਂ ਵੱਜਿਆ, ਇਹ ਉਹਨਾਂ ਸੋਚ ਵਾਲੇ ਲੋਕਾਂ ਦੇ ਵੱਜਿਆ ਜਿਹੜੇ ਉਹਨੂੰ ਚਮਲਾਉਂਦੇ ਨੇ। ਕੌਣ ਚਮਲਾਉਂਦੇ ਆ ਤੁਹਾਨੂੰ ਪਤਾ, ਉਹਨੂੰ ਸੈਂਟਰ ਚਮਲਾ ਰਿਹਾ। ਸੈਂਟਰ ਨੂੰ ਇਹ ਨਹੀਂ ਚਾਹੀਦਾ। ਪੰਜਾਬ ਇੱਕ ਤੁਹਾਡਾ ਹਿੱਸਾ ਦੇਸ਼ ਦਾ, ਇਹਨਾਂ ਦੇ ਖਿਲਾਫ ਇੱਕ ਜਿਹੜੇ ਕਿਸਾਨ ਨੇ ਉਹ ਹਿੱਸਾ ਨੇ। ਜੇ ਅੱਜ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਕਿਸਾਨਾਂ ਦਾ ਰੋਹ ਹੈ ਉਹ ਅੱਜ ਉਹ ਜੀਪ ਚੜਾਉਣ ਵਾਲੇ ਦੇ ਉੱਤੇ ਵੀ ਚੱਲ ਗਿਆ।
ਜਿਹੜਾ ਤੁਸੀਂ ਦੇਖ ਰਹੇ ਹੋ ਵੀ ਉਹ ਜਿਹੜਾ ਮੰਤਰੀ ਦਾ ਪੁੱਤਰ ਹੈ, ਉਹ ਜੀਪ ਚੜ੍ਹਾ ਦਿੰਦਾ ਕਿਸਾਨਾਂ ਤੇ ਪੱਤਰਕਾਰਾਂ ਤੇ ਚੱਲਿਆ ਆਉਂਦਾ, ਤੇ ਅੱਜ ਫਿਰ ਉਹ ਯੂਪੀ ਵਰਗੀ ਸਟੇਟ 'ਚ ਜਿੱਥੇ ਕਿਉਂ ਨਾ ਜਿੱਤ ਗਿਆ। ਇਹ ਬਹੁਤ ਵੱਡਾ ਇੱਕ ਫੈਕਟਸ ਨੇ, ਇਹ ਨਹੀਂ ਹੋਣਾ ਚਾਹੀਦਾ।
ਰੋਮੀ ਜੀ, ਗੱਲ ਕਰੀਏ ਆਪਾਂ ਨੇ, ਜਿਵੇਂ ਕਿ ਕੁਝ ਇਹ ਵੀ ਆ ਰਹੀਆਂ ਕਿ ਗੱਲਬਾਤ ਸਾਹਮਣੇ ਆ ਰਹੀ ਹੈ ਕਿ ਜਿਹੜੀ ਕੰਗਣਾ ਰਣੌਤ ਨੇ ਉਹ ਕੁਲਵਿੰਦਰ ਕੌਰ ਨੂੰ ਜਿਵੇਂ ਕਿ ਉਹਨੇ ਪੁੱਛਿਆ ਕਿ ਤੁਹਾਡੀ ਤਲਾਸ਼ੀ ਲੈਣੀ, ਉਹਨੇ ਕਿਹਾ ਕਿ ਮੈਂ ਸਾਂਸਦ ਹਾਂ, ਕਿ ਮੇਰੀ ਤਲਾਸ਼ੀ ਕਿਵੇਂ ਲਓਗੇ?
ਸੋ
ਇਦਾਂ ਦੀ ਵੀ ਗੱਲਾਂ ਸਾਹਮਣੇ ਆ ਰਹੀਆਂ।
ਦੇਖੋ ਜੀ, ਡਿਊਟੀ ਤਾਂ ਡਿਊਟੀ ਹੈ। ਕੰਗਣਾ ਰਣੌਤ ਕੋਈ ਵੱਡੀ ਗੱਲ ਨਹੀਂ, ਕਿਉਂਕਿ ਤੁਸੀਂ ਜਾਣਦੇ ਹੋ ਵੀ ਉਹ ਬੱਚੀ ਹੈ ਜਿਹੜੀ ਕੁੜੀ ਹੈ, ਲੜਕੀ ਹੈ, ਸਾਡੀ ਧੀ ਹੈ ਪੰਜਾਬ ਦੀ, ਉਹ ਆਪਣੀ ਡਿਊਟੀ 'ਚ ਕੁਤਾਹੀ ਤਾਂ ਨਹੀਂ ਕਰ ਰਹੀ। ਤੁਸੀਂ ਪਿੱਛੇ ਜੇ ਹਿਸਟਰੀ 'ਚ ਜਾਵੋ ਤਾਂ ਜਿਹੜੀ ਇੱਕ ਟ੍ਰੈਫਿਕ ਇੰਚਾਰਜ ਲੱਗੀ ਹੋਈ ਦਿੱਲੀ ਦੀ, ਇੱਕ ਸਾਡੀ ਪੰਜਾਬ ਦੀ ਧੀ, ਉਹਨੇ ਸੋਨੀਆ ਗਾਂਧੀ ਦੀ ਗੱਡੀ ਨੂੰ ਵੀ ਰੋਕ ਲਿਆ ਸੀ, ਨਾ ਸੌਰੀ ਇੰਦਰਾ ਗਾਂਧੀ ਦੀ ਨੂੰ, ਠੀਕ ਹੈ ਨਾ।
ਹੂੰ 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 ਹੂੰ
ਕੀ ਨਾਮ ਮੇਰੇ ਨਾਂ ਦਿਮਾਗ 'ਤੇ ਘੁੰਮਦਾ, ਬੇਦੀ ਕਰਕੇ ਬੀਬੀ, ਹਾਂਜੀ ਕਿਰਨ ਬੇਦੀ ਜੀ, ਉਹਨਾਂ ਨੇ ਉਹ ਇੰਚਾਰਜ ਸੀਗੇ।
ਕਿੰਨਾ
ਜੇ ਕਿਰਨ ਬੇਦੀ ਜੀ ਉਸ ਇੰਦਰਾ ਗਾਂਧੀ ਦੀ ਗੱਡੀ ਨੂੰ ਦੇਖ ਕੇ ਉਹਨੂੰ ਰੋਕ ਕੇ ਚਲਾਨ ਕਰ ਸਕਦੇ ਆ ਜਾਂ ਰੋਕ ਸਕਦੇ ਨੇ, ਕਹਿ ਸਕਦੇ ਆ ਵੀ ਤੁਹਾਡੀਆਂ ਗੱਡੀਆਂ ਗਲਤ ਪਾਰਕ ਨੇ, ਤੇ ਅੱਜ ਜੇ ਉਹ ਬੱਚੀ ਨੇ ਇਹ ਗੱਲ ਕਰਤੀ ਤੇ ਉਹ ਪੰਜਾਬ ਦੀ ਧੀ ਹੈ, ਇਸ ਕਰਕੇ ਵਿਤਕਰਾ ਨਹੀਂ।
ਹੂੰ
ਨਹੀਂ, ਉਹਨੇ ਆਪਣੀ ਡਿਊਟੀ ਕਰੀ ਹੈ। ਕੰਗਣਾ ਰਣੌਤ ਨੂੰ ਇੱਦਾਂ ਦੀ ਈਗੋ 'ਚ ਨਹੀਂ ਆਉਣਾ ਚਾਹੀਦਾ। ਜਿੱਥੇ ਵੀ ਅਫਸਰ ਸਾਹਿਬਾਨ ਕਿਤੇ ਜਾਂਦੇ ਨੇ, ਕੋਈ ਲੀਡਰ ਜਾਂਦੇ ਨੇ, ਉਹ ਪ੍ਰੋਟੋਕੋਲ ਜੋ ਉੱਥੇ ਦਾ ਹੁੰਦਾ ਉਹਨੂੰ ਫੋਲੋ ਕਰਦੇ ਨੇ। ਉਹਨੇ ਪ੍ਰੋਟੋਕੋਲ ਜੋ ਸੀ ਉਹ ਫੋਲੋ ਨਹੀਂ ਕੀਤਾ, ਇਸ ਕਰਕੇ ਪ੍ਰੋਬਲਮ ਆਈ ਹੈ।
ਹੂੰ ਤੁਸੀਂ ਰਾਜਾ ਵੜਿੰਗ ਨੂੰ ਦੇਖਿਆ, ਰਾਜਾ ਵੜਿੰਗ ਤੋਂ ਹਾਰੇ ਨੇ, ਰਵਨੀਤ ਬਿੱਟੂ, ਉਹਨਾਂ ਨੂੰ ਵੀ ਰਾਜ ਸਭਾ ਰਾਜ ਮੰਤਰੀ ਲਾਤਾ।
ਦੇਖੋ ਜੀ, ਇੱਕ ਇਹ ਸਾਡੇ ਦੇਸ਼ ਦੀ ਬਹੁਤ ਵੱਡੀ ਦੁਖਦਾਈ ਕਹਿ ਲਓ ਵੀ ਇੱਕ ਵਿਡੰਬਨਾ ਕਹਿ ਲਓ ਜਾਂ ਇਸ ਦੇਸ਼ ਦਾ ਦੁਖਾਂਤ ਹੈ। ਅੱਜ ਤੱਕ ਇਹ ਤਾਂ ਸੁਣਿਆ ਵੀ ਕੋਈ ਜਿੱਤੇ ਹੋਏ ਜੇਤੂਆਂ ਨੂੰ ਜਰਨੈਲ ਬਣਾਇਆ ਜਾਂਦਾ, ਪਰ ਮੈਂ ਇਕੱਲੇ ਬਿੱਟੂ ਦੀ ਗੱਲ ਨਾ ਕਰਾਂ, ਤੁਸੀਂ ਜਾਓ ਅਰੁਣ ਜੇਤਲੀ ਤੇ, ਅਰੁਣ ਜੇਤਲੀ ਕੈਪਟਨ ਅਮਰਿੰਦਰ ਤੋਂ ਜਿੱਤ ਹਾਰਦਾ ਅੰਮ੍ਰਿਤਸਰ ਦੀ ਧਰਤੀ ਤੇ, ਉਹਨੂੰ ਫਾਈਨਾਂਸ ਮਿਨਿਸਟਰ ਲਗਾ ਦਿੱਤਾ ਗਿਆ।
ਹੂੰ ਹੂੰ ਹੂੰ
ਉਹ ਤੋਂ ਬਾਅਦ ਹਰਦੀਪ ਪੁਰੀ ਜੀ ਹਾਰਦੇ ਨੇ, ਉਹਨਾਂ ਨੂੰ ਮੰਤਰੀ ਲਾ ਦਿੱਤਾ ਗਿਆ।
ਹੂੰ ਹੂੰ
ਹੁਣ ਬਿੱਟੂ ਕਮਿਟਮੈਂਟ ਕਰਕੇ ਆਇਆ ਪਹਿਲਾਂ ਹੀ, ਪਹਿਲਾਂ ਦੀਆਂ ਕਮਿਟਮੈਂਟਾਂ ਸੀ, ਜੇ ਮੈਂ ਆਪਣੇ ਇਸ ਪੰਜਾਬ ਨੂੰ, ਇਸ ਪੰਜਾਬ ਦੀ ਆਵਾਜ਼ ਨੂੰ, ਇਸ ਆਪਣੀ ਕਾਂਗਰਸ ਦੀ ਜਿਹੜੀ ਪੂਰੀ ਜਿਹਦੀ ਆਵਾਜ਼ ਉਹ ਬੁਲੰਦ ਕਰਦਾ ਸੀ, ਇਹਨਾਂ ਨੂੰ ਖੂਹ 'ਚ ਸਿੱਟਣਾ ਹੈ ਤਾਂ ਮੈਨੂੰ ਕੁਝ ਨਾ ਕੁਝ ਚਾਹੀਦਾ।
ਹੂੰ ਹੂੰ
ਇਸ ਕਰਕੇ ਉਹਨਾਂ ਨੇ ਉਹਨੂੰ ਮੰਤਰੀ ਦੇ ਵਿੱਚ ਪਦ ਤੋਂ ਪਹਿਲਾਂ ਹੀ ਕਲੀਅਰ ਹੋਇਆ ਹੋਇਆ ਸੀ ਵੀ ਮੈਂ ਹਾਰਾਂ ਜਾਂ ਜਿੱਤਾਂ, ਜੇ ਤੁਹਾਡੀ ਸਰਕਾਰ ਆਉਂਦੀ ਹੈ ਤਾਂ ਮੈਨੂੰ ਮੰਤਰੀ ਬਣਾਇਆ ਜਾਵੇ। ਉਹ ਕਮਿਟਮੈਂਟ ਬੀਜੇਪੀ ਨੇ ਸਿਰੇ ਚੜ੍ਹਾਈ ਹੈ, ਪਰ ਉਹਦੇ ਵਿੱਚ ਇੱਕ ਆਵਾਜ਼ ਬੁਲੰਦ ਕਰਨ ਵਾਲੇ ਦੀ ਆਵਾਜ਼ ਬੰਦ ਹੋਈ ਹੈ, ਨਾ ਕਿ ਉਹ ਮੰਤਰੀ ਬਣਿਆ।
ਹੂੰ
ਅਸੀਂ ਉਹਨੂੰ ਮੰਤਰੀ ਨਹੀਂ ਦੇਖ ਰਹੇ। ਠੀਕ ਹੈ, ਫਾਇਦੇ ਆਉਣਗੇ ਪੰਜਾਬ ਦੇ, ਬੜੇ ਫਾਇਦੇ, ਪਰ ਉਹ ਜਿੱਥੇ ਸਿੱਖਾਂ ਦਾ ਵਿਰੋਧੀ ਰਿਹਾ, ਹਰ ਵਕਤ ਪੱਗ ਦੇ ਉੱਤੇ ਤੰਜ ਕੱਸਦਾ ਰਿਹਾ ਜਾਂ ਕੋਈ ਗੱਲ ਕਰੀ ਹੈ ਜਾਂ ਕਿਸਾਨਾਂ ਪ੍ਰਤੀ ਵੀ ਬੋਲਦਾ ਰਿਹਾ, ਅਸੀਂ ਉਹਦਾ ਇਸ ਗੱਲੋਂ ਵਿਰੋਧ ਵੀ ਕਰਦੇ ਹਾਂ।
ਹੂੰ
ਪਰ ਅਸੀਂ ਇਸ ਗੱਲ ਨੂੰ ਜਿਹੜੀ ਇੱਥੇ ਦੀ ਆਵਾਜ਼ ਕੋਈ ਬੁਲੰਦ ਕਰਨੀ, ਬੁਲੰਦ ਆਵਾਜ਼ ਨੂੰ ਦਬਾਉਣਾ, ਲਾਲਚ ਦੇ ਕੇ, ਈਡੀ ਦੇ ਦਾਅਵੇ ਦੇ ਕੇ, ਇਹ ਵਧੀਆ ਗੱਲ ਨਹੀਂ ਹੈ। ਇਹ ਗੱਲਾਂ ਚੰਗੀਆਂ ਨਹੀਂ। ਜੋ ਰਵਨੀਤ ਬਿੱਟੂ ਨੇ ਕੀਤਾ, ਉਹਨੇ ਮੈਂ ਕਹੂੰਗਾ ਵੀ ਆਪਣਾ ਰਾਜਨੀਤਿਕ ਇੱਕ ਸੀਟ ਤਾਂ ਲੈ ਲਈ, ਪਰ ਅਖਲਾਕੀ ਤੌਰ ਤੇ ਉਹ ਆਤਮ ਹੱਤਿਆ ਕਰ ਗਿਆ ਆਪਣੀ।
ਲਾਸਟ ਸਵਾਲ ਹੈ ਮੇਰਾ ਜੀ। ਕੁਲਵਿੰਦਰ ਕੌਰ ਦੇ ਹੱਕ ਕਿਸਾਨ ਜਥੇਬੰਦੀਆਂ ਨੇ ਮੋਰਚਾ ਖੋਲ੍ਹਤਾ ਕਿ ਕਿਉਂਕਿ ਉਹਦਾ ਪਰਿਵਾਰ ਦਾ ਹਜੇ ਲਾਪਤਾ ਹੀ ਕੀਤਾ ਹੋਇਆ ਹੈ ਸਰਕਾਰ ਨੇ ਕਿਵੇਂ ਆਪਣੇ ਵੱਲੋਂ ਵੀ ਕੋਈ ਪੰਥ ਅਕਾਲੀ ਲਹਿਰ ਵੱਲੋਂ ਵੀ ਕੋਈ ਮੁਹਿੰਮ ਚਲਾਈ?
ਜੀ। ਬਿਲਕੁਲ ਜੀ, ਅਸੀਂ ਉਸ ਪੰਜਾਬ ਦੀ ਧੀ, ਉਹਨਾਂ ਦੇ ਪਰਿਵਾਰ ਦੇ ਨਾਲ ਹੈ, ਹਰ ਵਕਤ ਨਾਲ ਖੜਾਂਗੇ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਜੇ ਕੰਗਣਾ ਰਣੌਤ ਦੇ ਮਗਰ ਸੈਂਟਰ ਸਰਕਾਰ ਖੜੀ ਹੈ ਤਾਂ ਅਸੀਂ ਉਸ ਪੰਜਾਬ ਦੀ ਧੀ ਦੇ ਪਿੱਛੇ ਅਸੀਂ ਖੜੇ ਹਾਂ। ਅਸੀਂ ਉਹਦੀ ਆਵਾਜ਼ ਦੇ ਪਿੱਛੇ, ਜਿਵੇਂ ਕਿ ਤੁਸੀਂ ਉਹਨੂੰ ਬੁਲਾ ਰਹੇ ਹੋ, ਇੱਕ ਬੰਦਾ ਤੁਹਾਨੂੰ ਬਾਰ-ਬਾਰ ਉਕਸਾਊਗਾ ਲੜਾਈ ਕਰਨੇ ਨੂੰ, ਉਹ ਕਦੀ ਉਕਸਾ ਰਹੀ ਹੈ, ਕਿਸੇ ਨੇ ਰੋਕਿਆ ਕਿਉਂ ਨਹੀਂ? ਸੈਂਟਰ 'ਚ ਇੰਨੇ ਕੀ ਉਹਨਾਂ ਨੂੰ ਪਤਾ ਨਹੀਂ ਲੱਗਦਾ? ਕੀ ਮੋਦੀ ਜੀ ਨੂੰ ਪਤਾ ਨਹੀਂ ਹੈ ਇਸ ਗੱਲ ਦਾ ਕਿ ਉਹ ਜਿਹੜਾ ਕੁਝ ਬੋਲਦੀ ਹੈ ਉਹਨੂੰ ਕਿਸੇ ਨੇ ਟੋਕਿਆ ਇੱਕ ਵਾਰ? ਕਦੇ ਉਹ ਐਕਟਰਾਂ ਨੂੰ ਬੋਲਦੀ ਹੈ, ਕਦੇ ਉਹ ਪੰਜਾਬ ਵਾਲਿਆਂ ਨੂੰ ਬੋਲਦੀ ਹੈ, ਕਦੇ ਕਿਸੇ ਨੂੰ ਬੋਲਦੀ ਹੈ। ਧੀਆਂ ਭੈਣਾਂ ਕੁੜੀਆਂ ਇੱਕਣ ਬੋਲਦੀਆਂ ਹੁੰਦੀਆਂ, ਉਹਦੇ 'ਚ ਕੋਈ ਇੱਦਾਂ ਦੀ ਕੋਈ ਗੱਲ ਹੀ ਨਹੀਂ ਇੱਕ ਔਰਤ ਦੇ ਵਿੱਚ।
ਨਹੀਂ, ਪੰਜਾਬ ਨੂੰ ਅੱਤਵਾਦੀ ਦੱਸ ਰਹੀ ਹੈ ਤੇ ਅੱਬੂ ਸਲੀਮ ਨਾਲ ਬੀਅਰ ਪੀ ਰਹੀ ਹੈ ਉਹ।
ਦੇਖੋ ਜੀ, ਉਹ ਤਾਂ ਫੋਟੋਆਂ ਨਸ਼ਰ ਹੋ ਚੁੱਕੀਆਂ। ਪੰਜਾਬ ਕਿੱਥੇ ਤੋਂ ਅੱਤਵਾਦੀ ਹੈ? ਅੱਤਵਾਦੀ ਉਹ ਨੇ ਉਕਸਾਉਣ ਵਾਲੇ। ਅੱਜ ਵੀ ਮੈਂ ਕਹੂੰਗਾ ਵੀ ਉਹੀ ਲੋਕ ਨੇ ਜਿਨ੍ਹਾਂ ਨੇ ਉਕਸਾਇਆ, ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕਰਾਇਆ ਔਰ ਉਕਸਾਇਆ, ਸਿੱਖਾਂ ਨੂੰ ਭਾਵੁਕ ਕਰਕੇ ਉਹਨਾਂ ਨੂੰ ਹਥਿਆਰ ਚੱਕਣੋਂ ਮਜਬੂਰ ਕੀਤਾ, ਸਿੱਖਾਂ ਦੇ ਕਤਲ ਕੀਤੇ ਦਿੱਲੀ। ਕਿਉਂਕਿ ਅੱਜ ਜੂਨ ਦਾ ਮਹੀਨਾ ਚੱਲਦਾ, ਅਸੀਂ ਭੁੱਲਦੇ ਨਹੀਂ ਗੇ। ਅਸੀਂ 84 ਨਾ ਭੁੱਲੇ ਹਾਂ, ਨਾ ਭੁੱਲਾਂਗੇ, ਨਾ ਸਾਡੇ ਬੱਚੇ ਭੁੱਲਣਗੇ। ਅਸੀਂ ਇਸ ਆਜ਼ਾਦ ਮੁਲਕ, ਇਸ ਮੁਲਕ ਨੂੰ ਆਜ਼ਾਦ ਕਰਾ ਕੇ ਮੁੜ ਕੇ ਸਾਡੀ ਗਲਾਂ ਦੇ ਵਿੱਚ ਟਾਇਰ ਪਾਏ। ਇਹ ਅੱਜ ਤੱਕ ਮੁਗਲ ਤੋਂ ਮੁਗਲ ਆਏ, ਉਹਨਾਂ ਦਾ ਸਾਨੂੰ ਕੋਈ ਗੁੱਸਾ ਨਹੀਂ, ਅੰਗਰੇਜ਼ ਆਏ ਕੋਈ ਗੁੱਸਾ ਨਹੀਂ, ਪਰ ਸਾਡੀ ਸਰਕਾਰ ਦਾ ਸਾਨੂੰ ਪੂਰਾ ਇਸ ਗੱਲ ਦਾ ਗੁੱਸਾ ਹੈ, ਰਹੂਗਾ। ਜਿੱਥੇ ਸਿੱਖਾਂ ਤੇ ਉਹਨਾਂ ਨੇ ਹਮਲੇ ਕਰੇ ਨੇ, ਉਹ ਪੂਰਾ ਗੁੱਸਾ ਰਹੂਗਾ ਜਿਹੜਾ ਕਿ ਉਹਨਾਂ ਨੇ ਸਿੱਖਾਂ ਤੇ ਹਮਲੇ ਕਰੇ। ਅੱਜ ਜੂਨ ਮਹੀਨਾ ਤੇ ਜੂਨ ਮਹੀਨੇ ਨੂੰ ਅਸੀਂ ਕਦੇ ਨਹੀਂ ਭੁੱਲਦੇ।
ਇਹ ਸਨ ਪੰਥਕ ਅਕਾਲੀ ਲਹਿਰ ਦੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਰੋਮੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜੂਨ 1984 ਦੇ ਦਿਨ ਨੇ ਅੱਜ ਚੱਲ ਰਹੇ ਨੇ, ਅੱਜ ਜੂਨ ਦਾ ਮਹੀਨਾ ਚੱਲ ਰਿਹਾ ਕਿ ਜਿਹੜਾ ਕਿ ਸਰਕਾਰਾਂ ਨੇ ਉਸ ਸਮੇਂ ਸਿੱਖਾਂ ਨਾਲ ਅੱਤਿਆਚਾਰ ਕੀਤਾ ਸੀ, ਸਿੱਖਾਂ ਨੂੰ ਦੇ ਗਲਾਂ ਦੇ ਵਿੱਚ ਟਾਇਰ ਪਾਏ ਸੀਗੇ, ਉਹਨਾਂ ਨੂੰ ਅੱਜ ਉਹ ਭੁੱਲ ਨਹੀਂ ਸਕਦੇ ਤੇ ਉਹ ਉਹਨਾਂ ਵੱਲੋਂ ਵੱਡੇ ਹੋਰ ਵੀ ਸਰਕਾਰ ਦੇ ਉੱਤੇ ਦੋਸ਼ ਲਾਏ ਗਏ ਨੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।